ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਾਂਗੇ ਜੀ ਰੋਪੜ Gurudwara patha(ਭੱਠਾ) Sahib ਦਸਵੀਂ ਪਾਤਸ਼ਾਹੀ ਤੇ ਕਰਾਵਾਂਗੇ ਤੁਹਾਨੂੰ ਦਰਸ਼ਨ। ਫਿਰ ਉਸ ਤੋਂ ਬਾਅਦ ਚ ਕੋਸ਼ਿਸ਼ ਕਰਾਂਗੇ, ਨਾਲ ਹੀ ਗੁਰਦੁਆਰਾ ਸਾਹਿਬ ਹੈ, ਉਸ ਤੋਂ 2-3 ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ ਗੁਰਦੁਆਰਾ ਹੈੱਡ ਦਰਬਾਰ, ਤੇ ਉਹ ਵੀ ਰੋਪੜ 'ਚ ਹੀ ਹੈ, ਰੋਪੜ ਹੈੱਡ ਦੇ ਨਾਲ। ਤੇ ਉਸ ਦਾ ਵਲੋਗ ਤੁਹਾਨੂੰ ਪਾ ਦਾਂਗੇ ਉਸ ਤੋਂ ਅਗਲੇ ਨੈਕਸਟ ਵਲੋਗ 'ਚ। ਤੇ ਅੱਜ ਪਹਿਲਾਂ ਆਪਾਂ ਚੱਲਦੇ ਹਾਂ ਭੱਠਾ ਸਾਹਿਬ, ਕਰਾਉਂਦੇ ਹਾਂ ਦਰਸ਼ਨ ਤੇ ਦੇਖਦੇ ਹਾਂ ਉੱਥੋਂ ਦਾ ਇਤਿਹਾਸ ਤੇ ਕਰਦੇ ਹਾਂ ਗੱਲਬਾਤ। ਬਾਕੀ ਬਣੇ ਰਹੋ ਵੀਡੀਓ 'ਚ, ਮਿਲਦੇ ਹਾਂ ਜੀ ਸਿੱਧਾ ਫਿਰ ਤੁਹਾਨੂੰ ਮੈਂ ਰੋਡ ਦੇ ਹਿਸਾਬ ਨਾਲ ਉੱਥੇ ਜਦੋਂ ਨਜ਼ਦੀਕ ਹੋਏ ਉਦੋਂ ਸ਼ੋਟ ਲੈ ਕੇ ਦਿਖਾ ਦਊਂਗਾ। ਤੇ ਬਾਕੀ ਮਿਲਦੇ ਹਾਂ ਜੀ ਅੱਗੇ ਵੀਡੀਓ 'ਚ, ਬਣੇ ਰਹੋ। ਇਹ ਆਪਾਂ ਪਹੁੰਚ ਗਏ ਹਾਂ ਜੀ ਜੋ ਰੋਪੜ ਤੋਂ ਚੰਡੀਗੜ੍ਹ ਵਾਲੀ ਸਾਈਡ ਰੋਡ ਗਿਆ, ਫਲਾਈਓਵਰ ਮੁੱਕਦੇ ਸਾਰ ਇਹ ਉਹ ਸਾਹਮਣੇ ਨਿਰੰਕਾਰੀ ਭਵਨ ਹੈ ਸਾਡੇ ਸੱਜੀ ਸਾਈਡ, ਤੇ ਇੱਥੋਂ ਆਪਾਂ ਨੇ ਟਰਨ ਕਰਨਾ ਜੀ। ਬਾਕੀ ਮੋਸਟਲੀ ਤਾਂ ਚਲੋ ਲੋਕਾਂ ਨੂੰ ਪਤਾ ਹੀ ਹੋਏਗਾ। ਵੈਸੇ ਵੀ ਜਦੋਂ ਗੁਰੂ ਮਹਾਰਾਜ ਦੇ ਸ਼ਹੀਦੀ ਦਿਵਸ ਆਪਣੇ ਮਨਾਏ ਜਾਂਦੇ ਆ ਸਾਹਿਬਜ਼ਾਦਿਆਂ ਦੇ, ਉਦੋਂ ਇਸ ਸਥਾਨ ਤੇ ਵੀ ਉਹ ਰੁਕਦੇ ਆ ਆ ਕੇ, ਨਗਰ ਕੀਰਤਨ ਇੱਥੇ ਬਕਾਇਦਾ ਰੁਕਦਾ। ਤੇ ਆਪਾਂ ਇੱਥੋਂ ਹੀ ਚੇਂਜ ਲੱਗੇ ਕਰਨ ਅੰਦਰ, ਅੱਗੋਂ ਵੀ ਹੁੰਦਾ ਉਹ ਥੋੜ੍ਹਾ ਜਿਹਾ। ਲਓ ਜੀ, ਆਪਾਂ ਪਹੁੰਚ ਗਏ ਹਾਂ ਉਸ ਚੌਂਕ ਤੇ। ਇਹ ਸਾਹਮਣੇ ਜੋ ਸਾਹਮਣੇ ਦੀ ਤਰਫ ਹੈ, ਇਹ ਜਾ ਰਿਹਾ ਚੰਡੀਗੜ੍ਹ ਤੇ ਚੰਡੀਗੜ੍ਹ ਰੋਪੜ ਹਾਈਵੇ ਹੈ। ਥੋੜ੍ਹਾ ਅੱਗੇ ਜਾ ਕੇ ਇਹਦੇ ਸਾਹਮਣੇ ਪੁਲਿਸ ਲਾਈਨ ਹੈ ਤੇ ਇਹ ਸਾਹਮਣੇ ਗੁਰਦੁਆਰਾ ਸਾਹਿਬ ਹੈ। ਆਜੋ ਕਰੀਏ ਆਪਾਂ ਟਰਨ ਇੱਧਰ, ਤੇ ਤੁਸੀਂ ਇਹਨੂੰ ਦੇਖੋ ਗੇਟ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਪਾਤਸ਼ਾਹੀ ਦਸਵੀਂ। ਆਓ ਚਲੀਏ ਕਰੀਏ ਦਰਸ਼ਨ, ਮਿਲਦੇ ਹਾਂ ਫਿਰ ਅੱਗੇ। ਤੁਸੀਂ ਲਓ ਜਰਾ ਝਲਕੀਆਂ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਦੀਆਂ, ਫਿਰ ਮਿਲਦੇ ਹਾਂ।
ਹਾਂਜੀ, ਪਹੁੰਚ ਚੁੱਕੇ ਹਾਂ ਜੀ ਆਪਾਂ Gurudwara Sahib ਤੇ ਆਜੋ ਚਲੀਏ ਸਿੱਧਾ। ਤੇ ਇਹ ਹੈਗਾ ਉਰੇ ਲਿਟਰੇਚਰ ਰੂਮ, ਇਹ ਵੀ ਤੁਹਾਨੂੰ ਬਾਅਦ ਚ ਦੱਸਾਂਗੇ ਇਹਦੇ ਬਾਰੇ। ਤੇ ਇਹ ਹੈ ਜੀ ਸਾਹਮਣੇ ਕੁਛ ਇਹਨਾਂ ਨੇ ਲਿਖ ਕੇ ਲਾਇਆ ਹੋਇਆ, ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣੀ ਹੋਵੇ ਤਾਂ ਉਹ ਇੱਧਰ ਖੱਬੀ ਸਾਈਡ ਹੈ, ਦਰਬਾਰ ਸਾਹਿਬ ਸਾਹਮਣੇ ਹੈ, ਦੀਵਾਨ ਹਾਲ ਵੀ ਇਹਦੇ ਸੱਜੀ ਸਾਈਡ ਹੈ ਅਤੇ ਜੋੜਾ ਘਰ ਖੱਬੀ ਸਾਈਡ ਹੈ। ਇਹ ਸਾਰੀਆਂ ਚੀਜ਼ਾਂ ਇਹਨਾਂ ਨੇ ਇੱਥੇ ਲਿਖ ਕੇ ਲਾਈਆਂ ਹੋਈਆਂ, ਕਿਉਂਕਿ ਥੋੜ੍ਹਾ ਥੋੜ੍ਹਾ ਹਟ ਕੇ ਹੈ ਇਹ ਚੀਜ਼ਾਂ ਜਿਹੜੀਆਂ। ਅਤੇ ਆ ਜਾਓ ਕਰੋ ਤੁਸੀਂ ਦਰਸ਼ਨ, ਜੋ ਮੇਨ ਅੰਦਰ ਭੱਠਾ ਸਾਹਿਬ ਦੀਆਂ ਜੋ ਤਸਵੀਰਾਂ ਹੈ। ਇਹ ਸਾਹਮਣੇ ਇਹਨਾਂ ਨੇ ਥੋੜ੍ਹਾ ਜਿਹਾ ਦੇਖਣ ਲਈ ਇਹ ਰੱਖਿਆ ਹੋਇਆ ਸ਼ੀਸ਼ਾ ਲਾ ਕੇ। ਬਾਕੀ ਇਹ ਸਾਰਾ ਹੀ ਲਗਭਗ ਜਿਹੜਾ ਉਰੇ ਥੜਾ ਬਣਿਆ ਹੋਇਆ ਹੈ, ਇਹ ਸਾਰਾ ਹੀ ਇਹ ਭੱਠੇ ਦੇ ਉੱਤੇ ਇਹਨਾਂ ਨੇ ਇਹ ਬਣਾਇਆ ਹੋਇਆ ਹੈ ਜੀ ਗੁਰਦੁਆਰਾ ਸਾਹਿਬ ਵਾਲਿਆਂ ਨੇ। ਅਤੇ ਇਹ ਹੈ ਜੀ ਉਹ ਭੱਠਾ ਜਿੱਥੇ ਗੁਰੂ ਸਾਹਿਬ ਦੇ ਜੋ ਘੋੜੇ ਨੇ ਇਸ ਸਥਾਨ 'ਤੇ ਆ ਕੇ ਭੱਠੇ 'ਤੇ ਪੈਰ ਰੱਖ ਦਿੱਤਾ ਸੀਗਾ ਅਤੇ ਭੱਠਾ ਪੂਰਾ ਭਖਿਆ ਹੋਇਆ ਸੀ, ਲੱਪ ਲਪਾਉਂਦਾ ਸੀਗਾ। ਅਤੇ ਜਿਵੇਂ ਹੀ ਗੁਰੂ ਸਾਹਿਬ ਦੇ ਘੋੜੇ ਦਾ ਪੈਰ ਇਸ ਭੱਠੇ 'ਤੇ ਪਿਆ ਅਤੇ ਭੱਠਾ ਇੱਕਦਮ ਸ਼ਾਂਤ ਅਤੇ ਠੰਡਾ ਪੱਥਰ ਦੇ 'ਚ ਤਬਦੀਲ ਹੋ ਗਿਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇਹ ਭੱਠਾ ਸਾਹਿਬ ਅਤੇ ਇਹਦੇ ਉੱਤੇ ਮਹਾਰਾਜ ਦੀ ਬੀੜ ਸੁਸ਼ੋਭਿਤ ਕੀਤੀ ਹੋਈ ਹੈ। ਇਹ ਉਹ ਮਤਲਬ ਪੁਰਾਤਨ ਭੱਠਾ ਹੈ ਜੋ ਜਦੋਂ ਗੁਰੂ ਮਹਾਰਾਜ ਇਸ ਸਥਾਨ 'ਤੇ ਪਹੁੰਚੇ ਹੈ। ਬਾਕੀ ਮੈਂ ਪੂਰੀ ਗੱਲ ਤੁਹਾਨੂੰ ਦੱਸੂੰਗਾ, ਉਸ ਤੋਂ ਪਹਿਲਾਂ ਤੁਸੀਂ ਦਰਸ਼ਨ ਕਰੋ ਇਹਨਾਂ ਮਹਾਂਪੁਰਖਾਂ ਦੇ ਜੋ ਉਰੇ ਫੋਟੋ ਲੱਗੀ ਹੋਈ ਹੈ, ਬਾਬਾ ਜਿਉਣ ਸਿੰਘ ਜੀ। ਇਹਨਾਂ ਬਾਬਾ ਜੀ ਦੇ ਕਿਰਪਾ ਸਦਕਾ ਹੀ ਇਹ ਭੱਠਾ ਸਾਹਿਬ ਹੈ ਜੋ ਗੁਰਦੁਆਰਾ ਸਾਹਿਬ ਇਹ ਪ੍ਰਗਟ ਹੋਇਆ ਸੀ। ਅਤੇ ਅੱਗੇ ਮੈਂ ਗੱਲ ਆਪਣੀ ਕੰਟੀਨਿਊ ਕਰਾਂ, ਜਦੋਂ ਮਹਾਰਾਜ ਇੱਥੇ ਇਸ ਸਥਾਨ 'ਤੇ ਪਹਿਲੀ ਵਾਰ ਆਏ ਹੈ, ਅਤੇ ਕਹਿਣ ਦਾ ਭਾਵ ਕਿ ਜਦੋਂ ਮਹਾਰਾਜ ਭੰਗਾਣੀ ਦੀ ਜੰਗ ਜਿੱਤ ਕੇ ਇਸ ਸਥਾਨ 'ਤੇ ਪਹੁੰਚੇ ਹੈ ਅਨੰਦਪੁਰ ਸਾਹਿਬ ਨੂੰ ਵਾਪਸ ਲੌਟਦੇ ਸਮੇਂ, ਤਾਂ ਉਦੋਂ ਗੁਰੂ ਮਹਾਰਾਜ ਨੇ ਇਸ ਭੱਠੇ 'ਤੇ ਮਜ਼ਦੂਰ ਜੋ ਕੰਮ ਕਰ ਰਹੇ ਸੀਗੇ ਉਹਨਾਂ ਤੋਂ ਕੁਝ ਸਮਾਂ ਠਹਿਰਨ ਲਈ ਕੋਈ ਜਗ੍ਹਾ ਬਾਰੇ ਪੁੱਛਿਆ, ਤਾਂ ਉਹਨਾਂ ਨੇ ਮਜ਼ਾਕੀਆ ਜਿਹੇ ਲਹਿਜੇ ਨਾਲ ਭੱਠੇ ਵੱਲੋਂ ਇਸ਼ਾਰਾ ਕਰ ਦਿੱਤਾ। ਗੁਰੂ ਮਹਾਰਾਜ ਉਹਨਾਂ ਦੀ ਨੀਅਤ ਤਾਂ ਸਮਝ ਗਏ ਅਤੇ ਨਾਲ ਹੀ ਉਹਨਾਂ ਨੇ ਆਪਣੇ ਨੀਲੇ ਘੋੜੇ ਦੀ ਵਾਗ ਜਦੋਂ ਹਿਲਾਈ ਅਤੇ ਘੋੜਾ ਭਖਦੇ ਹੋਏ ਭੱਠੇ 'ਤੇ ਚੜ੍ਹ ਗਿਆ ਅਤੇ ਘੋੜੇ ਦੇ ਪੌੜ ਲੱਗਦੇ ਹੀ ਭੱਠਾ ਅਜੀਬੋ ਗਰੀਬ ਢੰਗ ਨਾਲ ਸ਼ਾਂਤ ਅਤੇ ਠੰਡਾ ਹੋ ਗਿਆ।
ਤੇ ਜਦੋਂ ਇਹਨਾਂ ਵਿਚਲੇ ਕਾਮਿਆਂ ਨੇ ਉਹ ਉਹਨਾਂ ਦੇ ਮਾਲਕ ਚੌਧਰੀ ਨਿਹੰਗ ਖਾਂ ਨੂੰ, ਜੋ ਕਿ ਨਾਲ ਹੀ ਇਹਦੇ ਕਿਲ੍ਹਾ ਪੈਂਦਾ ਹੈ ਕੋਟਲਾ ਨਿਹੰਗ, ਤੇ ਉੱਥੇ ਜਾ ਕੇ ਦੱਸਿਆ, ਤੇ ਫਿਰ ਉਹ ਨਿਹੰਗ ਖਾਂ ਜੋ ਚੌਧਰੀ ਹੈ ਉਹ ਇਸ ਸਥਾਨ 'ਤੇ ਪੁੱਜਿਆ ਤੇ ਉੱਥੇ ਮਹਾਰਾਜ ਨੂੰ ਭੱਠੇ ਉੱਤੇ ਅਡੋਲ ਬੈਠੇ ਦੇਖਦੇ ਨੂੰ ਉਹ ਅਚੰਭਿਤ ਹੋ ਗਿਆ ਤੇ ਉਹਨੇ ਮਹਾਰਾਜ ਦੇ ਪੈਰਾਂ ਵਿੱਚ ਸਿਰ ਝੁਕਾ ਕੇ ਖਿਮਾ ਜਾਚਨਾ ਕੀਤੀ ਤੇ ਮਹਾਰਾਜ ਨੂੰ ਆਪਣੇ ਨਾਲ ਜੋ ਆਪਣੇ ਮਹਿਲ ਤੇ ਕਿਲ੍ਹੇ 'ਤੇ ਜਾਣ ਲਈ ਨਿਮੰਤਰਣ ਦਿੱਤਾ। ਇਹ ਹੈਗਾ ਜੀ ਇਸ ਜਗ੍ਹਾ ਦਾ ਜੋ ਇਤਿਹਾਸ ਹੈ। ਤੇ ਬਾਕੀ ਮੈਂ ਗੱਲ ਕਰ ਰਿਹਾ ਸੀਗਾ ਤੇ ਇਹਦੇ ਬਾਰੇ ਜੋ ਕਿ ਤੁਹਾਨੂੰ ਮੈਂ ਦੱਸਿਆ ਸੀਗਾ ਲਿਟਰੇਚਰ ਜਾਣ ਲੱਗੇ, ਇੱਥੇ ਤੁਹਾਨੂੰ ਜੋ ਬਾਹਰ ਰੱਖੀਆਂ ਹੋਈਆਂ ਬੁੱਕਸ ਹੈ, ਇਹ ਭੇਟਾ ਰਹਿਤ ਹੀ ਹੁੰਦੀ ਹੈ, ਭਾਵ ਫਰੀ ਹੁੰਦੀ ਹੈ। ਉਹਦੇ ਨਾਲ ਹੀ ਅੰਦਰ ਇਹਨਾਂ ਨੇ ਉਰੇ ਲਿਟਰੇਚਰ ਕਾਫੀ ਰੱਖਿਆ ਹੋਇਆ ਸਿੱਖ ਧਰਮ ਨਾਲ ਸੰਬੰਧਿਤ, ਤੇ ਇੱਥੋਂ ਤੁਸੀਂ ਲੈ ਸਕਦੇ ਹੋ। ਤੇ ਬਾਕੀ ਜੇਕਰ ਇਹਨਾਂ ਕੋਲ ਨਾ ਹੋਵੇ ਤਾਂ ਜੋ ਗੁਰਦੁਆਰਾ ਸਾਹਿਬ ਤੋਂ ਬਾਹਰ ਹੈ, ਮੈਂ ਤੁਹਾਨੂੰ ਦਿਖਾਊਂਗਾ ਅੱਗੇ ਵੀਡੀਓ 'ਚ। ਇਹ ਜੋ ਪਹਿਲੀ ਦੁਕਾਨ ਹੈ ਗੁਰਦੁਆਰਾ ਸਾਹਿਬ ਤੋਂ ਨਾਲ ਹੀ, ਉਰੇ ਤੁਸੀਂ ਬੁੱਕਸ ਇੱਥੋਂ ਵੀ ਤੁਸੀਂ ਲੈ ਸਕਦੇ ਹੋ ਜੇਕਰ ਤੁਹਾਨੂੰ ਕੋਈ ਚਾਹੀਦੀ ਹੋਏਗੀ। ਇਹਨਾਂ ਕੋਲ ਕਾਫੀ ਉਰੇ ਹੁੰਦੀਆਂ ਨੇ। ਆਪਾਂ ਵੀ ਇੱਥੋਂ ਇੱਕ ਲਿਟਰੇਚਰ ਤੇ ਕੁਛ ਇੱਕ ਕਿਤਾਬ ਲਈ ਹੈ ਆਪਾਂ ਨੇ, ਗੁਰੂ ਮਹਾਰਾਜ ਦਾ ਜੋ ਲਿਖਿਆ ਹੋਇਆ ਨਾਟਕ, ਬਚਿੱਤਰ ਨਾਟਕ। ਤੇ ਇਹ ਸੀਗੇ ਜੀ ਅੱਜ ਦੇ ਦਰਸ਼ਨ। ਬਾਕੀ ਕਰਾਵਾਂਗੇ ਤੁਹਾਨੂੰ ਅਗਲੀ ਵੀਡੀਓ 'ਚ ਦਰਸ਼ਨ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।